ਸੱਜਣ ਇਕੱਠੇ ਹੋਏ ਆ, ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ। ਤੇ ਕੋਈ ਵੀ ਕਾਰਵਾਈ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਦਰਖਤ ਜਿਹੜਾ ਸਾਡਾ, ਜਿਵੇਂ ਕਈ ਗੀਤਾਂ ਦੇ ਵਿੱਚ ਆਪਾਂ ਸੁਣਿਆ, ਧੀਆਂ ਧਰੇਕਾਂ ਜਿਹੜੀਆਂ ਵਿਹੜਿਆਂ ਦੀਆਂ ਰੌਣਕ ਹੁੰਦੀਆਂ, ਤੇ ਜਿਹੜੇ ਦਰਖਤ ਆ, ਇਹਨਾਂ ਦਾ ਸਾਡੀ ਜ਼ਿੰਦਗੀ ਤੇ ਬਹੁਤ ਵੱਡੀ ਅਹਿਮੀਅਤ ਹੁੰਦੀ ਆ। ਇਹ ਦਰਖਤ ਪਲਦਿਆਂ ਨੂੰ ਸਾਲਾਂ ਬੱਧੀ 20-20, 30-30, 40-40 ਸਾਲ ਲੱਗ ਜਾਂਦੇ ਆ ਇਹਨਾਂ ਨੂੰ ਨਿੱਕੇ ਬੂਟਿਆਂ ਤੋਂ, ਨਿੱਕੇ ਪੌਦਿਆਂ ਤੋਂ ਦਰਖਤ ਬਣਦਿਆਂ ਤੱਕ। ਪਰ ਜਦੋਂ ਨੂੰ ਇਹ ਦਰਖਤ ਬਣਦੇ ਆ, ਉਦੋਂ ਸਾਡੇ ਕੁਝ ਲੋਕ ਆਪਣੇ ਫਾਇਦੇ ਚੱਕਣ ਦੇ ਲਈ, ਆਪਣੇ ਨਿੱਜੀ ਸਵਾਰਥਾਂ ਦੇ ਲਈ ਇਹਨਾਂ ਨੂੰ ਆਰੇ ਲੈ ਕੇ ਦਾਲੇ ਹੋ ਜਾਂਦੇ ਆ। ਇਸੇ ਤਰ੍ਹਾਂ ਹੀ ਆਪਣੇ ਪਿੰਡ ਦੇ ਵਿੱਚ ਤੁਸੀਂ ਹੁਣ ਦੇਖ ਰਹੇ ਹੋ ਵਾਟਰ ਵਰਕਸ ਦੇ ਵਿੱਚ, ਜਿਵੇਂ ਕਿ ਆਪਣੇ 94 ਦਰਖਤ ਨੇ ਜਿਹੜੇ ਗਿਣਤੀ ਦੇ ਵਿੱਚ, ਜਿਨ੍ਹਾਂ ਦੇ ਉੱਤੇ ਨਿਸ਼ਾਨੀਆਂ ਲਾ ਦਿੱਤੀਆਂ ਗਈਆਂ, ਜਿਨ੍ਹਾਂ ਨੂੰ ਕੱਟਣ ਦੀ ਤਿਆਰੀ ਕਰ ਦਿੱਤੀ ਗਈ ਹੈ ਵੀ ਆਹ ਦਰਖਤ ਕੱਟ ਦਿੱਤੇ ਜਾਣ। 94 ਦਰਖਤ ਜੇ ਅੱਜ ਆਪਣੇ ਪਿੰਡ ਦੇ ਵਿੱਚੋਂ ਇੱਕੇ ਦਮ, ਆਪਣੇ ਪਿੰਡ ਦਾ ਜਿਹੜਾ ਡਾਇਆਮੀਟਰ ਆ, 1.25 ਕਿਲੋਮੀਟਰ ਦਾ ਡਾਇਆਮੀਟਰ ਆ, 450 ਮੀਟਰ ਏਰੀਏ ਨੂੰ ਪ੍ਰਭਾਵਿਤ ਕਰੂਗਾ ਇੱਕੇ ਦਮ ਹਵਾ ਦੇ ਵਿੱਚ ਜਿਹੜਾ ਇਹ ਦਰਖਤ ਪੱਟੇ ਜਾਣ ਨਾਲ। ਕਿਉਂਕਿ ਇਹ ਹਵਾ ਦਾ ਜਿਹੜਾ ਇੰਡੈਕਸ ਹੁੰਦਾ, ਜਿਹੜੇ ਬਹੁਤੇ ਪੜ੍ਹੇ ਲਿਖੇ ਆ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਹਿਸਾਬ ਹੁੰਦਾ, ਅਸੀਂ ਵੀ ਸੁਣੀਆਂ ਸੁਣਾਈਆਂ ਗੱਲਾਂ ਦੱਸਦੇ ਆ। ਇਹ ਜਿਹੜੇ ਬਹੁਤੇ ਪੜ੍ਹੇ ਲਿਖੇ ਆ, ਉਹਨਾਂ ਨੂੰ ਪਤਾ ਵੀ ਇਹ ਜਿਹੜਾ ਏਅਰ ਪਿਊਰੀਫਿਕੇਸ਼ਨ ਆ, ਇਹਨਾਂ ਦਰਖਤਾਂ ਦੇ ਨਾਲ ਜਿਹੜੀ ਆਪਾਂ ਹਵਾ ਲੈਂਦੇ ਆ, ਜਿਹੜੀਆਂ ਰੋਜ਼ ਗੈਸਾਂ ਪੈਦਾ ਹੁੰਦੀਆਂ, ਜਿਹੜੀਆਂ ਆਪਾਂ ਫਸਲਾਂ ਦੇ ਵਿੱਚ ਆਪਾਂ ਰੇਹ ਸਪਰੇਅ ਯੂਜ਼ ਕਰਦੇ ਆ, ਤੇ ਜਿਹੜਾ ਉਹਦੇ ਨਾਲ ਵਾਤਾਵਰਨ ਖਰਾਬ ਹੁੰਦਾ, ਉਹਨੂੰ ਸੁਧਾਰਨ ਵਾਸਤੇ ਦਰਖਤ ਹੀ ਆਪਣੇ ਕੋਲੇ ਇੱਕ ਐਸਾ ਜਰੀਆ ਹੁੰਦੇ ਆ ਵੀ ਜਿਹੜੀ ਉਹ ਹਵਾ ਨੂੰ ਸ਼ੁੱਧ ਕਰ ਸਕਣ। ਪਰ ਸਭ ਤੋਂ ਵੱਡੀ ਮੰਦਭਾਗੀ ਘਟਨਾ ਆਪਣੇ ਪਿੰਡ ਦੀ ਇਹ ਵੀ ਆਪਣੇ ਪਿੰਡ ਦੇ ਵਿੱਚ 95 ਦਰਖਤ, 94 ਦਰਖਤਾਂ ਨੂੰ ਇਕੱਠਿਆਂ ਨੂੰ ਕੱਟਣ ਦੀ ਬਿਲਕੁਲ ਹੁਕਮ ਦੇ ਚੁੱਕੇ ਆ, ਬੋਲੀ ਕਰ ਚੁੱਕੇ ਆ। ਕਾਰਨ ਦੇਖੋ, ਕੋਈ ਕਾਰਨ ਨਹੀਂ, ਕੋਈ ਇਹ ਨਹੀਂ ਹੈਗਾ। ਅਗਰ ਦੇਖੋ ਕੋਈ ਪਿੰਡ ਦੇ ਵਾਸਤੇ ਕੋਈ ਚੀਜ਼ ਬਣਦੀ ਹੋਵੇ, ਕੋਈ ਪਿੰਡ ਦੇ ਵਿੱਚ ਨਵੀਂ ਸਹੂਲਤ ਆਉਂਦੀ ਹੋਵੇ, ਉਹਦੇ ਲਈ ਸਾਡੇ ਦਰਖਤ ਪੱਟੇ ਜਾਣ। ਬੇਸ਼ੱਕ ਕੋਈ ਇੱਕ ਦਰਖਤ ਪੱਟੇ, ਦੋ ਪੱਟੇ, ਉਹਦੀ ਦੋ ਦੀ ਥਾਂ ਤੇ ਜੇ ਆਪਾਂ 200 ਲਾ ਦਿਆਂਗੇ ਤਾਂ ਉਹ ਪੂਰਤੀਆਂ ਹੋ ਜਾਣਗੀਆਂ, ਕਿਉਂਕਿ ਪਿੰਡ ਦੇ ਵਿਕਾਸ ਲਈ ਅਸੀਂ ਕੁਝ ਕਰਨ ਜਾ ਰਹੇ ਹਾਂ। ਪਰ ਇਹਨਾਂ ਦਰਖਤਾਂ ਦਾ ਕੋਈ ਕਿਸੇ ਵਿੱਚ ਨਹੀਂ ਆ ਰਿਹਾ, ਕੋਈ ਕਿਸੇ ਕੰਮ ਦੇ ਵਿੱਚ ਓਟ ਨਹੀਂ ਲੱਗ ਰਹੀ, ਕੋਈ ਨੁਕਸਾਨ ਨਹੀਂ ਹੋ ਰਿਹਾ। ਕੋਈ ਬੰਦਾ ਵੀ ਇਹਨਾਂ ਚੀਜ਼ਾਂ ਦਾ ਨੁਕਸਾਨ ਨੂੰ ਸਾਬਤ ਨਹੀਂ ਕਰ ਸਕਦਾ ਵੀ ਇਹਨਾਂ ਦਰਖਤਾਂ ਦਾ ਕੋਈ ਨੁਕਸਾਨ ਆ। ਪਰ ਜੇ ਇਹ ਦਰਖਤ ਪੱਟੇ ਜਾਣਗੇ ਤਾਂ ਇਹਨਾਂ ਦਾ ਸਭ ਤੋਂ ਵੱਡਾ ਨੁਕਸਾਨ ਹੋਊਗਾ। ਪਿਆਰਿਓ, ਅੱਜ ਤੁਹਾਡੇ ਘਰਾਂ ਦਾ, ਤੁਹਾਡੇ ਬੱਚਿਆਂ ਦਾ ਜਿਹੜਾ ਸ਼ੁੱਧ ਵਾਤਾਵਰਨ ਸਾਹ ਵਾਲਾ, ਉਹ 21 ਲੱਖ ਰੁਪਈਏ ਦੇ ਵਿੱਚ ਸੌਦਾ ਹੋ ਚੁੱਕਿਆ ਇਹਦਾ। ਹੁਣ ਤੁਸੀਂ ਜਾਣਦੇ ਆ ਵੀ ਕੀ ਇਹ 21 ਲੱਖ ਦੇ ਵਿੱਚ ਇਹ ਦਰਖਤ ਪੱਟੇ ਜਾਣੇ ਚਾਹੀਦੇ ਆ ਜਾਂ ਨਹੀਂ ਪੱਟੇ ਜਾਣੇ ਚਾਹੀਦੇ? ਇੱਕ ਵਾਰੀ ਬੋਲ ਕੇ ਦੱਸਿਓ, ਕੀ ਪੱਟੇ ਜਾਣੇ ਚਾਹੀਦੇ ਜਾਂ ਨਹੀਂ ਪੱਟੇ ਜਾਣੇ ਚਾਹੀਦੇ?
ਨਹੀਂ ਪੱਟੇ ਜਾਣੇ ਚਾਹੀਦੇ ਜੀ।
ਦੇਖੋ, ਮੈਨੂੰ ਬਹੁਤ ਵਧੀਆ ਖੁਸ਼ੀ ਦੀ ਗੱਲ ਆ ਵੀ ਸਾਡੇ ਵਿੱਚੋਂ ਕਿਸੇ ਇੱਕ ਵੀ ਬੰਦੇ ਨੇ ਇਹ ਗੱਲ ਨਹੀਂ ਕਹੀ ਵੀ ਇਹ ਦਰਖਤ ਪੱਟੇ ਜਾਣੇ ਚਾਹੀਦੇ ਆ, ਕਿਉਂਕਿ ਇਹ ਦਰਖਤਾਂ ਨੂੰ ਬਚਾਉਣ ਦੀ ਲਈ, ਕਿਉਂਕਿ ਅੱਗੇ ਉਹਨਾਂ ਦੀਆਂ ਵੀ ਪਾਵਰਾਂ ਕਰੜੀਆਂ ਨੇ, ਉਹ ਐਟ ਅ ਟਾਈਮ ਪਾਵਰ ਦੇ ਵਿੱਚ ਆ, ਉਹਨਾਂ ਦੇ ਹੱਥ ਸਰਪੰਚੀ ਆ, ਹੋਰ ਆ, ਕਾਫੀ ਕੁਛ ਹੈਗਾ, ਤੇ ਆਪਣੇ ਹੱਥ ਵੀ ਕੋਈ ਉਹ ਨਹੀਂ। ਆਪਾਂ ਵੀ ਕਿਸਾਨ ਯੂਨੀਅਨ ਦੇ ਨਾਲ ਲਿੰਕ ਆ ਔਰ ਆਪਾਂ ਆਪਦੇ ਪਿੰਡ ਦੇ ਵਿਕਾਸ ਦੇ ਲਈ, ਆਪਦੇ ਪਿੰਡ ਦੀ ਔਖ ਦੇ ਲਈ ਹਰ ਇੱਕ ਕਰੜੇ ਤੋਂ ਕਰੜਾ ਯਤਨ ਕਰਨ ਦੇ ਲਈ ਤਿਆਰ ਆ। ਆਪਾਂ ਦੂਜੀਆਂ ਜਥੇਬੰਦੀਆਂ ਤੋਂ ਸਾਥ ਮੰਗਾਂਗੇ। ਆਪਾਂ ਜਿਵੇਂ ਕਿ ਬਾਈ ਲੱਖਾ ਸਿੰਘ ਸਿਧਾਣਾ ਬਹੁਤ ਸੋਹਣੇ ਕੰਮ ਕਰ ਰਿਹਾ ਅੱਜ ਕੱਲ੍ਹ। ਦੇਖੋ, ਦਰਖਤਾਂ ਦੇ ਮੁੱਦਿਆਂ ਦੇ ਉੱਤੇ ਉਹਨੇ ਹਰੇਕ ਥਾਂ ਤੇ ਜਾ ਕੇ ਝੰਡਾ ਬੁਲੰਦ ਕੀਤਾ। ਤੇ ਜੇ ਆਪਾਂ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਸਾਡੇ ਪਿੰਡ ਦਾ ਵੱਡਾ ਮਸਲਾ ਹੈ ਜੀ, ਸਾਡਾ ਐਡਾ ਸੋਹਣਾ ਵਾਤਾਵਰਨ ਬਣਿਆ ਵਾ, ਇੱਥੇ ਆ ਕੇ ਤੁਸੀਂ ਅੱਜ ਪਿੰਡ ਆਪਦੇ ਕੋਈ ਰਿਸ਼ਤੇਦਾਰ ਆਉਂਦਾ, ਉਹ ਚਾਰ ਰਿਸ਼ਤੇਦਾਰਾਂ ਨੂੰ ਤੁਸੀਂ ਇਕੱਠੇ ਕਰਕੇ ਤੇ ਵਾਟਰ ਵਰਕਸ ਤੇ ਲਿਆਓ ਵੀ ਆਪਾਂ ਗੇੜਾ ਦਿੰਨੇ ਆ। ਐਡਾ ਸੋਹਣਾ ਮਾਹੌਲ ਆ ਇੱਥੇ, ਇੰਨੇ ਸੋਹਣੇ ਦਰਖਤ ਆ, ਇੰਨੇ ਸੋਹਣੇ ਪੰਛੀ ਆ ਇੱਥੇ ਕਿ ਚਿੱਤ ਖੁਸ਼ ਹੁੰਦਾ। ਉਹ ਚੀਜ਼ ਸਾਡੇ ਤੋਂ ਖੋਹੀ ਜਾ ਰਹੀ ਆ ਤੇ ਇਹਦੀ ਆਪਾਂ ਲੜਾਈ ਨੂੰ ਅੱਗੇ ਵਧਣ ਜਾ ਰਹੇ ਆ। ਤੇ ਸਾਰੇ ਜਾਣੇ ਇਸ ਚੀਜ਼ ਦਾ ਸਾਥ ਦਿਓ ਤੇ ਸਾਰੇ ਜਾਣੇ ਆਪਾਂ ਇਹਦਾ ਇੱਕ ਸਾਈਨ ਕਰਕੇ ਇੱਕ ਆਪਾਂ ਮਤਾ ਪਾਉਣ ਲੱਗੇ ਆ। ਇੱਕ ਆਪਾਂ ਮਤਾ ਪਾਉਣ ਲੱਗੇ ਆ, ਉਹਦੇ ਤੇ ਸਾਰੇ ਜਾਣੇ ਇੱਕ ਇੱਕ ਬੰਦਾ ਸਾਈਨ ਕਰੋ। ਸਾਈਨ ਕਰਕੇ ਉਹ ਆਪਾਂ ਮਤੇ ਨੂੰ ਅੱਗੇ ਜਿਹੜਾ ਵੀ ਇਹਦਾ ਪ੍ਰੋਸੈਸ ਆ ਤੇ ਆਪਾਂ ਇਹਦੇ ਤੇ ਸਟੇ ਲਿਆ ਸਕੀਏ। ਆਪਾਂ ਇਸ ਜਿਹੜੀ ਇਹ ਬੋਲੀ ਹੋਈ ਆ, ਚਾਹੇ ਉਹ ਜਾਇਜ਼ ਚਾਹੇ ਉਹ ਨਜਾਇਜ਼। ਕਿਉਂ ਜਾਇਜ਼ ਨਜਾਇਜ਼ ਮੈਂ ਤਾਂ ਕਹਿ ਰਿਹਾ, ਉਹ ਇਹਨਾਂ ਦੇ ਨੁਕਸਾਨ ਦੱਸਦੇ ਸੀਗੇ। ਉਹ ਕਹਿੰਦੇ ਵੀ ਜਿਹੜੇ ਦਰਖਤ ਆ, ਇਹਨਾਂ ਦੇ ਪੱਤੇ ਡਿੱਗਦੇ ਆ ਤੇ ਤਲਾਅ ਦੇ ਵਿੱਚ ਪੈ ਜਾਂਦਾ, ਉਹਦੇ ਨਾਲ ਫਿਲਟਰ ਬੰਦ ਹੋ ਜਾਂਦਾ। ਦੇਖੋ, ਇੱਕ ਛੋਟੀ ਜਿਹੀ ਗੱਲ ਦੱਸਣ ਲੱਗਿਆ, ਇਹ ਜਿਹੜੇ ਵਾਟਰ ਵਰਕਸ ਦੇ ਉੱਤੇ ਜਿਹੜੇ ਫਿਲਟਰ ਲੱਗਦੇ ਆ ਅੱਜ ਕੱਲ੍ਹ, ਇਹ ਫਿਲਟਰਾਂ ਨੇ ਸਾਨੂੰ ਕੋਈ ਅਲਕਾਲਾਈਨ ਬਣਾ ਕੇ ਨਹੀਂ ਦੇਣਾ ਵੀ ਸਾਨੂੰ ਇਹ ਅਲਕਾਲਾਈਨ ਵਾਟਰ ਬਣਾ ਕੇ ਦੇਣਗੇ। ਇਹ ਫਿਲਟਰ ਸਾਨੂੰ ਕੋਈ ਸਪੈਸ਼ਲ ਚਾਰਕੋਲ ਦੇ ਵਿੱਚ ਦੀ ਲੰਘਾ ਕੇ ਨਹੀਂ ਆਪਾਂ ਨੂੰ ਕਲੀਨ ਕਰਕੇ ਦੇਣਾ ਇਹਨਾਂ ਨੇ। ਇਹ ਫਿਲਟਰਾਂ ਦਾ ਕੰਮ ਇਹ ਹੈ, ਇਹਦੇ ਵਿੱਚੋਂ ਮਿੱਟੀ ਕੱਢਣੀ ਜਾਂ ਇਹਦੇ ਵਿੱਚੋਂ ਕੋਈ ਪੱਤਾ ਡਿੱਗਦਾ, ਕੋਈ ਹੋਰ ਡਿੱਗਦਾ, ਉਹ ਸਾਫ਼ ਕਰਨਾ। ਉਹ ਫਿਲਟਰਾਂ ਦਾ ਕੰਮ ਹੀ ਪੱਤੇ ਸਾਫ਼ ਕਰਨਾ। ਉਹ ਫਿਲਟਰਾਂ ਦਾ ਕੰਮ ਹੀ ਜਿਹੜਾ ਪਾਣੀ ਆ ਸਾਡਾ ਉਹਨੂੰ ਸ਼ੁੱਧ ਕਰਨਾ। ਦਾ ਮਤਲਬ ਇਹ ਨਹੀਂ ਹੈਗਾ ਵੀ ਉਹਨੇ ਸਾਨੂੰ ਵੀ ਉਹ ਚਾਰਕੋਲ ਦੇ ਵਿੱਚ ਦੀ ਲੰਘਾਤਾ ਜਾਂ ਸਾਡੇ ਲਈ ਅਲਕਾਲਾਈਨ ਵਾਟਰ ਤਿਆਰ ਕਰਤਾ। ਸਿਰਫ ਤੇ ਸਿਰਫ ਉਹਨਾਂ ਨੇ ਪੱਤੇ ਹੀ ਕੱਢਣੇ ਉਹਦੇ ਵਿੱਚੋਂ। ਉਹ ਪੱਤੇ ਜੇ ਕੋਈ ਡਿੱਗਦੇ ਆ ਚਾਰ ਤਾਂ ਨਿਕਲ ਜਾਣਗੇ। ਹੁਣ ਤੁਸੀਂ ਦੇਖ ਸਕਦੇ ਹੋ, ਇੱਕ ਬੰਦਾ ਇੱਥੇ ਮੁੰਡਾ ਆਪਣੇ ਪਿੰਡ ਦਾ ਵਾਟਰ ਵਰਕਸ ਦੇ ਉੱਤੇ ਕੰਮ ਕਰਦਾ। ਮੈਂ ਧੰਨਵਾਦ ਕਰਦਾ ਉਸ ਮੁੰਡੇ ਦਾ, ਇਕੱਲੇ ਜਾਣੇ ਨੇ ਤਲਾਅ ਦੀ ਸਫਾਈ ਦੇਖੋ ਤੁਸੀਂ, ਕੋਈ ਪੱਤਾ ਦਿਖਾਓ ਤਲਾਅ ਦੇ ਵਿੱਚ। ਇੱਕ ਬੰਦਾ ਸਫਾਈ ਕਰਦਾ, ਤਲਾਅ ਦੇ ਵਿੱਚ ਇੱਕ ਵੀ ਪੱਤਾ ਨਹੀਂ। ਅੱਛਾ, ਅਸੀਂ ਕਹਿੰਦੇ ਵੀ ਤਲਾਅ ਦਾ ਪਾਣੀ ਗੰਦਾ ਹੁੰਦਾ ਜੀ ਤੇ ਤਾਂ ਕਰਕੇ ਦਰਖਤ ਪੱਟ ਰਹੇ ਆ। ਸਿਰਫ ਇੱਕ ਬੰਦੇ ਦੀ ਤਨਖਾਹ ਦੇ ਪਿੱਛੇ, ਇੱਕ ਬੰਦੇ ਦੀ ਤਨਖਾਹ ਦੇ ਪਿੱਛੇ 95 ਦਰਖਤ ਪੱਟ ਕੇ ਢੇਰ ਕਰਨਾ, ਇਹ ਕਿੱਧਰਲੀ ਚੰਗਾ ਕੰਮ ਹੈ? ਇਹ ਕੋਈ ਇਸ ਗੱਲ ਦਾ ਸਾਥ ਦੇਊਗਾ ਵੀ ਹਾਂ ਇਹ ਕੰਮ ਕੋਈ ਚੰਗਾ?
ਨਹੀਂ ਜੀ।
ਜਦੋਂ ਕਿ ਇੱਥੇ ਬੋਲੀ ਕਰਾਉਣ ਲੱਗੇ ਆ ਇਹ, ਉਦੋਂ ਇਹਨਾਂ ਨੇ ਮਹਾਂ ਸਿੰਘ ਹੋਣਾਂ ਨੇ ਵੀ ਕਾਲ ਕੀਤੀ ਆ ਵੀ ਭਾਈ ਇਹਦਾ ਬੋਲੀ ਦਾ ਤੁਸੀਂ ਦਰਖਤ ਪੱਟਣ ਦਾ ਕੰਮ ਨਾ ਕਰਾਓ। ਮਾੜਾ ਜਿਹਾ ਤੁਸੀਂ ਦੱਸਿਓ ਵੀ ਕੀ ਹੋਇਆ।
ਮੈਂ ਜਦੋਂ ਬਾਈ ਜੀ ਇਹਨਾਂ ਨੂੰ ਫੋਨ ਕਰਿਆ ਨਾ, ਸੋਨੀ ਸਰਪੰਚ ਸਾਹਿਬ ਨੂੰ ਫੋਨ ਕਰਿਆ ਕੱਲ, ਜਦੋਂ ਮੈਨੂੰ ਪਤਾ ਲੱਗਿਆ ਬੋਲੀ ਬਾਰੇ, ਮੈਂ ਬਾਹਰ ਸੀ ਪਿੰਡੋਂ, ਅੱਜ ਦੁਪਹਿਰੇ ਆਇਆ ਮੈਂ। ਮੈਂ ਜਦੋਂ ਉਹਨੂੰ ਸਰਪੰਚ ਸਾਹਿਬ ਨੂੰ ਕਿਹਾ ਵੀ ਇਹ ਯਾਰ ਇਹ ਕੰਮ ਨਾ ਕਰੋ ਦਰਖਤ ਪੱਟਣ ਵਾਲਾ, ਤੁਸੀਂ ਗਲਤ ਕਰੀ ਜਾਂਦੇ, ਕੋਈ ਹੋਰ ਵਿਕਾਸ ਕਰ ਲਓ ਪਿੰਡ ਦਾ, ਕੁਝ ਹੋਰ ਕਰ ਲਓ। ਤੇ ਸਰਪੰਚ ਸਾਹਿਬ ਦਾ ਮੈਨੂੰ ਜਵਾਬ ਇਹ ਸੀ, ਕਹਿੰਦਾ ਯਾਰ ਵੀਰੇ ਅਸੀਂ ਸਾਰੇ ਦਰਖਤ ਨਹੀਂ ਪੱਟਦੇ, ਜਿਹੜਾ ਕੋਈ ਡਿੱਕਾ ਲਾਉਂਦਾ, ਜਿਵੇਂ ਬਾਉਂਡਰੀ ਕਰਦੇ ਆ ਅਸੀਂ, ਕੰਧ ਕਰਦੇ ਆ ਵਾਟਰ ਵਰਕਸ ਦੀ, ਜਾਂ ਕੋਈ ਤਲਾਅ ਨੇ, ਕੁਛ ਗਿਣਤੀ ਦੇ ਦਰਖਤ ਆ ਪੰਜ ਚਾਰ ਜਾਂ ਸੁੱਕੇ ਦਰਖਤ ਆ, ਅਸੀਂ ਉਹ ਪੱਟਣੇ ਆ। ਮੈਨੂੰ ਵੀ ਇਹ ਗੱਲ ਦਾ ਇੱਕ ਤਰ੍ਹਾਂ ਧੋਖੇ 'ਚ ਰੱਖਿਆ ਗਿਆ। ਮੈਂ ਚੁੱਪ ਕਰ ਗਿਆ, ਨਹੀਂ ਤਾਂ ਮੈਂ ਕੱਲ ਹੀ ਰੌਲਾ ਪਾਉਂਦਾ, ਕੱਲ ਹੀ ਕੋਈ ਮੁੱਦਾ ਚੱਕਦੇ। ਮੈਂ ਉਹੀ ਗੱਲ ਗਾਂਹ ਦੱਸਤੀ ਕਿਸੇ ਬੰਦੇ ਜਿਹਨੇ ਮੈਨੂੰ ਪੁੱਛਿਆ, ਮੈਂ ਨਹੀਂ ਐਡੀ ਗੱਲ ਨਹੀਂ, ਸਾਰੇ ਦਰਖਤ ਨਹੀਂ ਪੱਟਣੇ। ਜਿਹੜੇ ਇੱਕ ਦੋ ਪੰਚਾਇਤ ਮੈਂਬਰ ਆ, ਮੰਨ ਲਾ ਸਾਡਾ ਵੀਰ ਸੋਨੀ, ਇਹਨਾਂ ਦੀ ਮਾਤਾ ਜੀ ਮੈਂਬਰ ਨੇ, ਪੰਚਾਇਤ ਮੈਂਬਰ ਨੇ, ਇੱਕ ਦੋ ਹੋਰ ਮੈਂਬਰ ਨੇ, ਉਹਨਾਂ ਨੂੰ ਵੀ ਇਹ ਗੱਲ ਕਹੀ ਗਈ ਇਹਨਾਂ ਵੱਲੋਂ ਜਦੋਂ ਸਾਈਨ ਕਰਾਏ ਮਤੇ ਤੇ ਵੀ ਗਿਣਤੀ ਦੇ ਦਰਖਤ ਹੀ ਪਟਾਉਣੇ ਜਿਹੜੇ ਡਿੱਕਾ ਲਾਉਂਦੇ ਆ। ਇਹਨਾਂ ਨੇ ਵੀ ਮਤੇ ਤੇ ਸਾਈਨ ਇਸੇ ਗੱਲ ਤੇ ਕੀਤੇ ਸੀ। ਤੇ ਪਰ ਪਤਾ ਸ਼ਾਮ ਨੂੰ ਲੱਗਦਾ ਜਦੋਂ ਸਾਰੇ ਦਰਖਤਾਂ ਦੀ ਕੋਈ 100 ਦੇ ਲਗਭਗ ਦਰਖਤ ਆ ਜਿਹੜਾ ਇਹਨਾਂ ਨੇ ਪੱਟਣ ਵਾਸਤੇ ਬੋਲੀ ਤੇ ਲਾਤਾ। ਬੋਲੀ ਵੀ ਕਾਹਦੀ, ਇੱਕ ਡਰਾਮਾ ਰਚਿਆ, ਬੋਲੀ ਵੀ ਨਹੀਂ ਕਹਿ ਸਕਦੇ ਇਹਨੂੰ। ਬੋਲੀ ਮੰਨ ਲਓ ਬਾਹਰੋਂ ਬੰਦੇ ਮੋਹਾਲੀ ਤੱਕ ਦੇ ਠੇਕੇਦਾਰ ਆਏ ਆ, ਬੋਲੀ ਲੱਗੀ ਆ ਤੇ ਆਪਦੇ ਬੰਦੇ ਹੀ ਬਿਠਾ ਕੇ ਆਪ ਹੀ ਬਾਅਦ ਚ ਬੋਲੀ ਵੀ ਸਾਡੇ ਪਿੰਡ ਦੇ ਬੰਦੇ ਕੋਲ ਹੀ ਬੋਲੀ ਰਹਿ ਗਈ। ਮੈਨੂੰ ਤਾਂ ਕੋਈ ਬੋਲੀ ਦਾ ਸਿਸਟਮ ਨਹੀਂ। ਬਾਹਰਲੇ ਬੰਦੇ ਜਿਹੜਾ 21 ਲੱਖ ਲਾ ਸਕਦਾ, ਕੀ ਉਹ 20,000 ਉੱਤੇ ਲਾ ਨਹੀਂ ਸਕਦਾ? ਉੱਤੇ 20,000 ਲਾ ਕੇ ਸਾਡੇ ਪਿੰਡ ਦੇ ਬੰਦੇ ਨੇ ਬੋਲੀ ਰੱਖ ਲਈ। ਇਹ ਇੱਕ ਨਾਟਕ ਜਿਹਾ ਰਚ ਕੇ ਦਰਖਤ ਪੱਟਣ ਦਾ ਸਿਸਟਮ ਜਾਂ ਪੈਸੇ ਇਕੱਠੇ ਕਰਨ ਦਾ ਸਿਸਟਮ ਬਣਾ ਲਿਆ ਤੇ ਸਾਨੂੰ ਇਹ ਮਨਜ਼ੂਰ ਨਹੀਂ, ਅਸੀਂ ਦਰਖਤ ਕਿਸੇ ਵੀ ਹਾਲਤ ਤੇ ਪੱਟਣ ਨਹੀਂ ਦੇਣੇ। ਬਾਕੀ ਬਾਬਾ ਜੀ ਦੱਸ ਦੇਣਗੇ।
ਬਾਕੀ ਤਕਰੀਬਨ ਸਾਰੇ ਪਿੰਡ ਦੀ ਹੀ ਇਸ ਗੱਲ ਦੇ ਵਿੱਚ ਸਹਿਮਤੀ ਆ, ਕਿਉਂਕਿ ਕੁਝ ਲੋਕ ਹੁੰਦੇ ਆ ਜਿਹੜੇ ਲੋਕ ਦਿਮਾਗ ਤੋਂ ਨਹੀਂ, ਕੱਲੀਆਂ ਅੱਖਾਂ ਤੋਂ ਸੋਚਦੇ ਆ, ਪਰ ਬਹੁਤ ਸਾਰੇ ਲੋਕ ਐਟ ਏ ਟਾਈਮ ਸੂਝਵਾਨ ਹੋ ਚੁੱਕੇ ਆ। ਬੜੇ ਨਰਮ ਘਰਾਂ ਦੇ ਵਿੱਚ ਵੀ ਅੱਜ ਕਈ ਬਹੁਤ ਸਿਆਣੇ ਬੱਚੇ ਜੰਮ ਚੁੱਕੇ ਆ ਜਿਹੜੇ ਇਹਨਾਂ ਚੀਜ਼ਾਂ ਦਾ ਖਾਸ ਵਿਰੋਧ ਕਰਨਗੇ। ਇਹਦਾ ਸਾਨੂੰ ਮਾਣ ਆ ਗੱਲ ਦਾ, ਕਿਉਂਕਿ ਗਧੇ ਦੇ ਐਨਕ ਲਾ ਕੇ ਉਹਨੂੰ ਸੜਕ ਦਿਖਾਈ ਜਾ ਸਕਦੀ ਹੈ ਕੱਲੀ। ਅੱਜ ਕੱਲ ਇਨਸਾਨ ਦੇ ਉਹ ਗਧੇ ਵਾਲੀਆਂ ਐਨਕਾਂ ਨਹੀਂ ਲੱਗਦੀਆਂ। ਤੇ ਅਸੀਂ ਬਿਲਕੁਲ ਦੱਸਾਂਗੇ ਇਹ ਗੱਲ ਵੀ ਸਾਡੇ ਆ ਪਿੰਡ ਦਿਆਲਪੁਰੇ ਮਿਰਜੇ ਵਿੱਚ ਕੋਈ ਉਹ ਗਧੇ ਵਾਲੀ ਐਨਕ ਲਾ ਕੇ ਤੁਹਾਡੇ ਸੜਕ ਦੇਖਣ ਵਾਲਾ ਬੰਦਾ ਹੈ ਨਹੀਂਗਾ। ਤੁਹਾਡੇ ਸਬਜ਼ ਬਾਗ ਦਿਖਾਉਂਦੇ ਹੋ ਜਿਹੜੇ ਤੁਸੀਂ, ਉਹ ਦੇਖਣ ਵਾਲਾ ਬੰਦਾ ਹੈ ਨਹੀਂਗਾ। ਅੱਜ ਜਿੰਨੇ ਜਾਣੇ ਅਸੀਂ ਖੜੇ ਆ, ਡਟ ਕੇ ਇਹ ਗੱਲ ਕਹਿੰਦੇ, ਮਾੜਾ ਜਿਹਾ ਇੱਕ ਵਾਰੀ ਬੰਦੇ ਦਿਖਾ ਦੇ ਖੜੇ। ਜਿੰਨੇ ਜਾਣੇ ਅਸੀਂ ਇੱਥੇ ਖੜੇ ਆ, ਹਰ ਇੱਕ ਬੰਦੇ ਦੀ ਇਹੀ ਗੱਲ ਆ, ਹਰ ਇੱਕ ਬੰਦੇ ਦੀ ਇਹੀ ਮੰਗ ਆ ਵੀ ਅਸੀਂ ਇਹਨਾਂ ਦਰਖਤਾਂ ਦੇ ਵਿੱਚੋਂ ਇੱਕ ਦਰਖਤ ਵੀ ਪੱਟਣ ਨਹੀਂ ਦਿਆਂਗੇ। ਹਾਂ, ਰਜ਼ਾਮੰਦ ਹਾਂ ਕਿਹੜੀ ਗੱਲ ਤੇ ਆ? ਮੰਨ ਲਓ ਵਿੱਚੋਂ ਸਾਨੂੰ ਦੋ ਤਿੰਨ ਦਰਖਤ ਜਿਹੜੇ ਸੁੱਕੇ ਦਿਖਦੇ ਆ, ਉਹ ਸੁੱਕੇ ਦਰਖਤ ਆ। ਜੇ ਕੋਈ ਦਰਖਤ ਪਾਈਪਲਾਈਨ ਦੇ ਥੱਲੇ ਦੀ ਆਉਂਦਾ, ਕੋਈ ਇਹਨਾਂ ਨੇ ਪਾਈਪ ਲੰਘਾਉਣੀ ਹੈ ਕਿਤੋਂ ਦੀ, ਉਹਦੇ ਥੱਲੇ ਕੋਈ ਦਰਖਤ ਆਉਂਦਾ, ਆਪਾਂ ਨੂੰ ਪਤਾ ਵੀ ਇੱਥੋਂ ਦੀ ਨਹੀਂ ਲੰਘਣੀ, ਇਹਦਾ ਕਰਕੇ ਨੁਕਸਾਨ ਹੋਣਾ, ਵੀ ਇਹਦੀ ਵਜ੍ਹਾ ਕਰਕੇ ਸਾਡਾ ਕੋਈ ਨੁਕਸਾਨ ਹੋ ਰਿਹਾ, ਉਹੋ ਜਿਹਾ ਕੋਈ ਇੱਕ ਦਰਖਤ ਪੱਟਣਾ, ਕੋਈ ਦੋ ਦਰਖਤ ਪੱਟਣਾ, ਉਹਦੀ ਆਗਿਆ ਦਿੱਤੀ ਜਾ ਸਕਦੀ ਹੈ, ਪੱਟ ਸਕਦੇ ਆ। ਪਰ ਆਹ ਤਾਂ ਯਾਰ ਬਿਲਕੁਲ ਸਰਾਸਰੀ ਪਿੰਡ ਨਾਲ ਹੀ ਧੋਖਾ ਵੀ ਅਸੀਂ 95 ਦੇ 95 ਦਰਖਤ ਅਸੀਂ ਪੱਟ ਕੇ ਪਰੇ ਮਾਰੀਏ। ਤੇ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਆ, ਇਸ ਗੱਲ ਦੇ ਉੱਤੇ ਸਾਰੇ ਜਾਣੇ ਸਾਥ ਦਿਓ। ਆਪਾਂ ਇਹ ਹੁਣ ਮਤਾ ਪਾਉਣ ਲੱਗੇ ਆ, ਉਹ ਮਤੇ ਦੇ ਵਿੱਚ ਸਾਰੇ ਜਾਣੇ ਕੱਲਾ ਕੱਲਾ ਬੰਦਾ ਰਜਿਸਟਰ ਦੇ ਉੱਪਰ ਸਾਈਨ ਕਰੋ, ਆਪਣੇ ਵਿਦ ਫੋਨ ਨੰਬਰ ਨਾਲ ਜ਼ਰੂਰ ਉਹ ਰਜਿਸਟਰ ਦੇ ਵਿੱਚ ਦਰਜ ਕਰਾਓ, ਤਾਂ ਕਿ ਆਪਾਂ ਇਹ ਕਾਰਵਾਈ ਨੂੰ ਅੱਗੇ ਵਧਾ ਸਕੀਏ।
ਐਸਡੀਐਮ ਸਾਹਿਬ ਨੂੰ ਆਪਾਂ
ਇੱਕ ਇਹ ਆਂਦੇ ਜੀ ਹੈਗੇ ਸਾਡੇ 5000 ਦਰਖਤ।
SDM ਸਾਹਿਬ ਨੂੰ ਆਪਾਂ ਸਵੇਰੇ ਇਹਦੀ ਦਰਖਾਸਤ ਦੇਵਾਂਗੇ, ਤੇ ਉਹ ਦਰਖਾਸਤ ਦਿੱਤੀ ਤਾਂ ਹੀ ਜਾਊਗੀ ਜੇ ਆਪਾਂ ਜਿਹੜੇ ਮੇਰੇ ਵੀਰ ਭਰਾ ਖੜੇ ਆ ਤੇ ਉਹ ਸਾਰੇ ਬੰਦੇ ਸਾਈਨ ਕਰਕੇ ਆਪਾਂ ਪੂਰਾ ਮਤਾ ਬਣਾ ਕੇ ਲੈ ਕੇ ਜਾਵਾਂਗੇ, ਤੇ ਉਹਦੇ ਤੇ ਆਪਾਂ SDM ਸਾਹਿਬ ਦੇ ਜਾ ਕੇ ਪੇਸ਼ ਹੋਵਾਂਗੇ ਤੇ ਬਿਲਕੁਲ 100% ਵੀ ਇਹ ਦਰਖਤ ਨਹੀਂ ਪੱਟੇ ਦਿੱਤੇ ਜਾਣਗੇ।
ਇੱਕ ਇਹ ਆਂਦੇ ਜੀ ਹੈ ਕਿ ਸਾਡੇ 5000 ਦਰਖਤ ਬੁੱਕ ਕਰਾਏ ਵੇ ਇਹਨਾਂ ਦੇ ਥਾਂ ਤੇ ਵਾਪਸ ਲਾਉਣ ਨੂੰ। ਹੁਣ ਸਕੂਲ ਚੋਂ ਪੱਟੇ ਗਏ ਸੀ, ਕਿੰਨੇ ਕੋਈ ਥਾਂ ਤੇ ਵਾਪਸ ਲੱਗ ਗਏ ਜੀ?
ਜਿਹੜੇ 100 ਸਾਲ ਪੁਰਾਣੇ ਦਰਖਤ ਆ, ਉਹ ਕਿਵੇਂ ਪੂਰਤੀ ਕਰਨਗੇ?
ਦੇਖੋ ਸਚਾਈ ਇਹ ਆ, 5000 ਦਰਖਤ ਇਹਨਾਂ
ਸ਼ਮਸ਼ਾਨ ਘਾਟ ਚੋਂ ਪੱਟੇ ਗਏ।
ਉਹ ਉਹਨਾਂ ਦੀ ਪੂਰਤੀ ਕਿਵੇਂ ਕਰਨਗੇ?
ਦੇ, ਇਹਨਾਂ ਦੀ ਅਸੀਂ ਮੰਨ ਲਈ, ਇਹਨਾਂ ਦੀ ਆਪਾਂ ਮੰਨ ਲੈਂਦੇ ਆ।
ਕੌਣ ਸਾਂਭੂ ਉਹਨਾਂ ਨੂੰ? ਕੌਣ ਸਾਂਭੂ ਉਹਨਾਂ ਨੂੰ?
ਮੈਂ ਤਕਰੀਬਨ ਸਾਰੇ ਜਾਣੇ ਮੇਰੇ ਕੋਲੇ ਗਵਾਹ ਖੜੇ, ਵੀਰ ਖੜਾ, ਅਸੀਂ ਤਿੰਨ ਜਾਣੇ ਖੜੇ ਆ, ਮਲੇਰਕੋਟਲੇ ਲੈ ਕੇ ਆਏ ਆ 113 ਬੂਟੇ ਆਪਦੇ ਥਾਂ ਚ ਲਾਇਆ, ਅੱਡੀ ਚੋਟੀ ਦਾ ਜ਼ੋਰ ਲਾ ਲਿਆ, ਸਾਡੇ ਤੋਂ 13 ਨਹੀਂ ਚੱਲੇ।
ਉਹ ਸਾਂਭਣੇ ਨਹੀਂ ਕਿਸੇ ਨੇ।
ਅੱਜ 5000 ਲਿਆ ਕੇ ਤੁਸੀਂ ਸਾਨੂੰ ਦੱਸੋ ਵੀ 5000 ਬੂਟੇ ਦੇ ਵਿੱਚੋਂ ਕੋਈ ਬੰਦਾ ਇਹ ਗੱਲ ਹਿੱਕ ਥਾਪੜ ਕੇ ਕਹਿ ਦੂਗਾ ਮੈਂ 500 ਚਲਾ ਦੂੰਗਾ?
ਅੱਜ ਤੋਂ 70 ਸਾਲ ਪਹਿਲਾਂ ਪਾਣੀ ਕਿੰਨਾ ਉੱਚਾ ਸੀ, ਦਰਖਤ ਤਾਂ ਚੱਲ ਪਏ, ਪਾਣੀ ਪਾਉਣ ਦੀ ਲੋੜ ਨਹੀਂ ਦਰਖਤਾਂ ਨੂੰ।
ਜਿਹੜੇ ਹੁਣ ਦਰਖਤ ਆ, ਹੁਣ ਦਰਖਤ ਪਾਣੀ ਹੀ ਥੱਲੇ ਹੈ ਨਹੀਂਗਾ।
ਹੁਣ ਤਾਂ ਪਾਣੀ ਦਾ ਲੈਵਲ ਬਹੁਤ ਥੱਲੇ ਜਾ ਵੜਿਆ, ਦਰਖਤ ਹੋਣੇ ਨਹੀਂ, ਕਿਹੜੇ ਹਿਸਾਬ ਨਾਲ ਹੋਣਗੇ?
ਸਾਡੇ ਪਾਣੀ ਦਾ ਨਵੇਂ ਨਵੇਂ ਮੁੰਡੇ ਉੱਠਦੇ ਆ, ਚਲੋ ਦਰਖਤ ਲਾ ਦਿੰਦੇ ਆ, 5-4 ਦਿਨ ਚਾਅ ਜਾ ਹੁੰਦਾ ਮੇਰੇ ਵਰਗਿਆਂ ਨੂੰ, ਬਾਲਟੀਆਂ ਬੂਲਟੀਆਂ ਨਾਲ ਕੇਰਾਂ ਪਾ ਕੇ ਪੱਤੇ ਜੇ ਖੜੇ ਹੋਣ ਲੱਗ ਜਾਂਦੇ ਆ।
ਅੱਜ ਤੋਂ 70 ਸਾਲ ਪਹਿਲਾਂ ਪੋਲੂਸ਼ਨ ਵੀ ਹੈ ਨਹੀਂ ਸੀ, ਵਾਤਾਵਰਨ ਵੀ ਸਾਫ਼ ਸੀ।
ਉਦੋਂ ਬਾਅਦ ਜਦੋਂ ਸਮਾਂ ਆਉਂਦਾ ਉਹਦੀ ਪਤਾ ਲੱਗਦਾ ਵੀ ਬੂਟੇ ਉਹਨਾਂ ਨੂੰ ਥੱਲੜਾ ਪਾਣੀ ਮਿਲਦਾ ਨਹੀਂ ਤੇ ਉਹ ਬਿਲਕੁਲ ਖਤਮ ਹੋ ਜਾਂਦੇ ਆ। ਹੁਣ ਆਪਾਂ ਵੀਡੀਓ ਇਹ ਸਮਾਪਤ ਕਰਨ ਲੱਗੇ ਆ। ਅਗਲੀ ਗੱਲ ਇਹੀ ਆ ਵੀ ਸਾਰੇ ਜਾਣੇ ਆਪਣਾ ਆਪਣਾ ਫਰਜ਼ ਸਮਝਦੇ ਹੋਏ ਆਪਾਂ ਰਜਿਸਟਰ ਦੇ ਉੱਪਰ ਮਤਾ ਪਾਈਏ, ਤੇ ਸਾਰੇ ਜਾਣੇ ਇੱਕ ਵਾਰੀ ਆਪਾਂ ਦੋ ਚਾਰ ਗੱਲਾਂ ਮੈਂ ਬੋਲਣੀਆਂ, ਤੁਸੀਂ ਉਸ ਗੱਲ ਦੇ ਵਿੱਚ ਸਾਰੇ ਜਾਣੇ ਨੇ ਪਿੱਛੇ ਜਵਾਬ ਦੇਣਾ, ਤੇ ਆ ਵੀਡੀਓ ਵਾਲਾ ਫੋਨ ਮੈਂ ਫੜਨ ਲੱਗਿਆ। ਮਾੜਾ ਜਿਹਾ ਇਕੱਠੇ ਜਿਹੇ ਹੋ ਜਾਓ ਜੀ, ਥੋੜਾ ਜਿਹਾ ਇਹਨੂੰ ਆ ਜਾਓ। ਬਿਲਕੁਲ ਜੀ ਬਿਲਕੁਲ, ਉਹ ਵੀ ਗੱਲ ਕਰਦੇ ਆ ਜੀ, ਉਹ ਵੀ ਗੱਲ ਕਰਦੇ ਆ ਜੀ। ਆਹ ਮੁੱਦੇ ਤੋਂ ਆਹ ਮੁੱਦਾ ਇੱਕ ਬੰਦ ਕਰ ਦਈਏ, ਨਾਲ ਦੀ ਨਾਲ ਹੀ ਕਰਦੇ ਆ ਜੀ ਗੱਲ ਉਹ ਵੀ। ਹਾਂਜੀ ਵੀਰ ਭਰਾਵੋ, ਕੀ ਆਪਾਂ ਇਹ ਦਰਖਤ ਪੱਟਣ ਦਿਆਂਗੇ ਕਿ ਨਹੀਂ ਦਿਆਂਗੇ? ਸਾਰੇ ਜਾਣੇ ਹੱਥ ਖੜੇ ਕਰਕੇ ਕਹੋ।
ਇਹ ਲੜਾਈ ਲੜਾਂਗੇ। ਇਨਕਲਾਬ ਜਿੰਦਾਬਾਦ! ਸਾਡੇ ਪਿੰਡ ਦੀ ਪੰਚਾਇਤ ਮੁਰਦਾਬਾਦ! ਦਰਖਤ ਖਾਣ ਵਾਲੇ ਲੋਕ ਮੁਰਦਾਬਾਦ! ਸਾਡੇ ਪਿੰਡ ਦਾ ਵਾਤਾਵਰਨ ਬਚਾ ਕੇ ਰਹਾਂਗੇ।